ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿੰਨੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਦੀ three B to market ਵਿੱਚ ਮੌਜੂਦ ਹਾਂ, ਜੋ ਕਿ ਖਾਸ ਖਾਣੇ ਵਾਸਤੇ ਯਾਨੀ ਕਿ ਫੂਡ ਵਾਸਤੇ ਫੇਮਸ ਹੈ। ਤਾਂ Scoop & Slice ਨਾਮ ਦਾ ਆਊਟਲੈਟ ਹੈ, ਜਿਹਨੂੰ ਹਾਲੇ ਜ਼ਿਆਦਾ ਟਾਈਮ ਨਹੀਂ ਹੋਇਆ, ਪਰ ਇਹ ਚੀਜ਼ ਫੇਮਸ ਹੈਗੀ ਆਊਟਲੈਟ ਆਪਣੀ ਆਈਸਕ੍ਰੀਮਸ ਲਈ। ਤਾਂ ਕੁਝ ਕਸਟਮਰਸ ਮੌਜੂਦ ਨੇ ਜਿਹੜੇ ਰੈਗੂਲਰ ਕਸਟਮਰਸ ਨੇ, ਉਹ ਆ ਕੇ ਆਇਸਕਰੀਮ ਟੇਸਟ ਕਰ ਰਹੇ ਨੇ। ਉਹਨਾਂ ਨੂੰ ਪੁੱਛਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਤਾਂ ਕਿਹੜੇ ਫਲੇਵਰ ਉਹਨਾਂ ਦਾ ਫੇਵਰਟ ਫਲੇਵਰ ਹੈ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਤਾਪ ਸਿੰਘ ਰੰਧਾਵਾ। ਮੈਂ ਜਦੋਂ ਦੀ ਇਹ ਦੁਕਾਨ ਖੁੱਲ੍ਹੀ ਹੋਈ ਇਹਨਾਂ ਦੀ ਸਰ ਦੀ, ਕਾਫੀ ਵਾਰ ਇੱਥੇ ਖਾ ਚੁੱਕਿਆ ਵਾਂ ਅਤੇ ਅੱਜ ਮੇਰੇ ਵਾਈਫ ਵੀ ਮੇਰੇ ਨਾਲ ਆਏ ਹੋਏ ਨੇ।
ਤੇ ਕਿਹੜਾ ਫਲੇਵਰ ਲੈਂਦੇ ਹੋ ਮੋਸਟਲੀ?
ਮੈਨੂੰ ਵੈਸੇ ਤਾਂ ਮੈਂ ਇਹਨਾਂ ਦਾ ਬਟਰ ਸਕੋਚ ਔਰ ਟੂਟੀ ਫਰੂਟੀ ਮੇਰਾ ਜ਼ਿਆਦਾ ਫੇਵਰੇਟ ਆ। ਵਾਈਫ ਮੇਰੇ ਦੂਸਰੇ ਲੈਂਦੇ ਨੇ ਅਤੇ ਉਹਨਾਂ ਨੇ ਵੀ ਲਏ ਹੋਏ ਨੇ।
ਤੇ ਜੇਕਰ ਆਪਾਂ ਤੁਹਾਡੀ ਗੱਲ ਕਰੀਏ, ਤੁਹਾਡਾ ਕਿਹੜਾ ਫੇਵਰਟ ਫਲੇਵਰ ਹੈ, ਤੁਸੀਂ ਆ ਕੇ Scoop & Slice ਲੈਂਦੇ ਹੋ?
ਹਾਂਜੀ, ਮੇਰਾ ਫੇਵਰੇਟ ਫਲੇਵਰ ਹੈਗਾ ਕੈਰੇਮਲ ਪੋਪਕੋਰਨ ਐਂਡ ਅੰਜੀਰ ਫਲੇਵਰ। ਇਹ ਮੈਂ ਕਿਉਂਕਿ ਇਹਦੇ ਵਿੱਚ ਜਿੱਦਾਂ ਰੀਅਲ ਟੇਸਟ ਆਉਂਦਾ ਪੋਪਕੋਰਨਸ ਦਾ ਅਤੇ ਅੰਜੀਰ ਦਾ, ਪੂਰਾ ਵਧੀਆ ਵਾਲਾ ਫਲੇਵਰ। ਇੱਕ ਹੁੰਦਾ ਨਾ, ਇੱਕ ਆਪਾਂ ਕਹਿੰਦੇ ਹਾਂ ਕਿ ਸਾਨੂੰ ਉਹ ਚੀਜ਼ ਫਲੇਵਰ ਨਹੀਂ ਮਿਲ ਰਿਹਾ, ਨਕਲੀ ਚੀਜ਼ ਹੈ, ਬਟ ਇਹਨਾਂ ਦਾ ਬਿਲਕੁਲ ਓਰੀਜਨਲ ਹੈ, ਬਹੁਤ ਵਧੀਆ ਪਿਓਰ ਅੰਜੀਰ ਦਾ ਫਲੇਵਰ ਆਉਂਦਾ ਅਤੇ ਪੋਪਕੋਰਨ ਦਾ, ਨੋ ਮੈਦਾ, ਨੋ ਸ਼ੂਗਰ, ਪ੍ਰੋਪਰ ਅੰਜੀਰ ਅਤੇ ਪ੍ਰੋਪਰ ਪੋਪਕੋਰਨ ਦਾ ਫਲੇਵਰ ਐਂਡ ਕੈਰਾਮਲ the flavour ਹੈ ਜੀ।
ਨੋ ਮੈਦਾ, ਨੋ ਸ਼ੂਗਰ।
ਬਹੁਤ ਅੱਛੀ ਆਇਸਕਰੀਮ ਹੈ, ਬਹੁਤ ਜ਼ਿਆਦਾ ਯੰਮੀ ਹੈ। ਮੇਰੇ ਹਸਬੈਂਡ ਇੱਥੋਂ ਹੀ ਖਾਂਦੇ ਨੇ ਤਾਂ ਉਹ ਬਹੁਤ ਤਾਰੀਫ ਕੀਤੀ ਉਹਨਾਂ ਨੇ ਕਿ ਅੱਜ ਤੈਨੂੰ ਮੈਂ ਇੱਥੋਂ ਆਇਸਕਰੀਮ ਖਿਲਾ ਕੇ ਲਿਆਉਣਾ ਹੈ, ਬਹੁਤ ਅੱਛੀ ਆ। ਅਤੇ ਅੱਜ ਮੈਂ ਇਹਨਾਂ ਨਾਲ ਆਈ ਹਾਂ ਤਾਂ ਮਤਲਬ ਇਹਨਾਂ ਨੇ ਮੈਨੂੰ ਆਇਸਕਰੀਮ ਖਿਲਾਈ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੀ। ਅਤੇ ਇਹਨਾਂ ਦੇ ਇਹਨਾਂ ਸਾਰਾ ਸਿਸਟਮ ਜਿਹੜਾ ਬਹੁਤ ਹਾਈਜੀਨਿਕ ਆ, ਹਾਈਜੀਨਿਕ ਵੀ ਹੈ।
ਤੁਸੀਂ Scoop & Slice ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਟੇਸਟੀ ਹੈ, ਬਹੁਤ ਵਧੀਆ ਟੇਸਟੀ ਹੈ ਅਤੇ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ, ਖਾਣਾ ਚਾਹੀਦਾ ਆ ਕੇ, ਫਿਰ ਹੀ ਪਤਾ ਲੱਗੇਗਾ ਵੀ ਕਿੰਨਾ ਟੇਸਟੀ ਹੈਗਾ, ਹੈ ਨਾ।
ਤਾਂ ਇਹਨਾਂ ਨੇ ਤਾਂ ਆਪਣੇ ਰਿਵਿਊਜ਼ ਦਿੱਤੇ ਕਿ Scoop and Slice best outlet, hygienic ਹੈ, no maida, no eggs, no sugar, full fledge milk ਵੀ ਮਿਲੇਗਾ ਤੇ ਪਲੱਸ ਤੁਹਾਡੀ ਸਿਹਤ ਨਾਲ ਕੋਈ ਖਿਲਵਾੜ ਨਹੀਂ, ਕਿਉਂਕਿ ਅਕਸਰ ਤੁਸੀਂ ਦੇਖਦੇ ਹੋ ਕਿ ਆਊਟਲੈਟ 'ਤੇ ਆਈਸਕ੍ਰੀਮਸ ਮਿਲਦੀਆਂ ਨੇ ਪਰ ਉਹ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਨੇ। ਕੇਕ ਵੀ ਕਸਟਮਾਈਜ਼ ਹੁੰਦੇ ਨੇ, on the spot fresh cakes ਬਣਦੇ ਨੇ ਤੇ ਆਈਸਕ੍ਰੀਮ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਹੀ ਅਲਟੀਮੇਟ ਹੈ। ਤਾਂ ਜੇਕਰ ਤੁਸੀਂ ਆਈਸਕ੍ਰੀਮ ਦਾ ਅਸਲੀ ਐਕਸਪੀਰੀਅੰਸ ਲੈਣਾ ਚਾਹੁੰਦੇ ਹੋ ਤਾਂ ਥ੍ਰੀ ਬੀ ਟੂ ਪਹੁੰਚੋ ਮੋਹਾਲੀ ਤੇ Scoop & Slice ਵਿੱਚ ਵਿਜ਼ਿਟ ਕਰੋ ਤੇ ਇਹਨਾਂ ਦੀ ਆਈਸਕ੍ਰੀਮ ਜ਼ਰੂਰ ਟੇਸਟ ਕਰੋ।
ਬਟ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਇੱਥੇ ਜ਼ਰੂਰ, ਠੀਕ ਹੈ ਜੀ।
ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਅਸੀਂ ਥ੍ਰੀ ਬੀ ਟੂ ਮਾਰਕੀਟ ਪਹੁੰਚੇ ਹੋਏ ਹਾਂ, ਜੋ ਕਿ ਆਪਣੇ ਫੂਡ ਆਊਟਲੈਟਸ ਤੇ ਖਾਣ ਪੀਣ ਲਈ ਫੇਮਸ ਹੈ। ਆਸ-ਪਾਸ ਬਹੁਤ ਸਾਰੇ ਆਊਟਲੈਟਸ ਨੇ, ਪਰ ਅੱਜ ਅਜਿਹੇ ਆਊਟਲੈਟ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੋ ਕਿ ਆਈਸਕ੍ਰੀਮ ਲਈ ਤਾਂ ਫੇਮਸ ਹੈ ਹੀ, ਇਹਨਾਂ ਦੇ ਕੇਕ ਵੀ ਕਸਟਮਾਈਜ਼ ਕੀਤੇ ਜਾਂਦੇ ਨੇ, ਕਿਉਂਕਿ ਕੇਕ 'ਚ ਨੋ ਮੈਦਾ, ਨੋ ਸ਼ੂਗਰ, ਨੋ ਐਗਸ। ਜੇਕਰ ਆਪਾਂ ਆਈਸਕ੍ਰੀਮਸ ਦੀ ਗੱਲ ਕਰੀਏ ਤਾਂ ਇਹ ਜਿਹੜਾ Scoop & Slice ਹੈਗਾ, ਉੱਨੀ ਸੌ ਬਵੰਜਾ ਤੋਂ ਜਿਹੜੀ ਆਈਸਕ੍ਰੀਮ ਫੇਮਸ ਹੈ, ਬਸੰਤ ਆਈਸਕ੍ਰੀਮ, ਉਹਨਾਂ ਦੀ ਫਰੈਂਚਾਈਜ਼ੀ ਹੈ।
ਬਸੰਤ ਆਇਸਕਰੀਮ ਨੂੰ ਲੋਕ ਅੱਜ ਵੀ ਖਾਣਾ ਪਸੰਦ ਕਰ ਰਹੇ ਨੇ, ਕਿਉਂਕਿ ਲਗਭਗ ਬਹੱਤਰ ਸਾਲ ਕੰਪਲੀਟ ਕਰ ਚੁੱਕੀ ਹੈ। ਪਰ ਹਾਲੇ ਇਹ ਆਊਟਲੈਟ ਨੂੰ ਹਾਰਡਲੀ ਤਿੰਨ ਮਹੀਨੇ ਹੋਏ ਨੇ, ਪਰ ਇੱਥੇ ਜਿਹੜਾ ਰਿਸਪੌਂਸ ਹੈ ਕਸਟਮਰਸ ਦਾ ਬਹੁਤ ਪੋਜ਼ੀਟਿਵ ਆ ਰਿਹਾ, ਕਿਉਂਕਿ ਔਨ ਰਿਪੀਟ ਕਸਟਮਰਸ ਆ ਰਹੇ ਨੇ, ਆ ਕੇ ਆਇਸਕਰੀਮਸ ਟੇਸਟ ਕਰ ਰਹੇ ਨੇ, ਕਿਉਂਕਿ ਜਿਹੜੀ ਆਇਸਕਰੀਮ ਹੈ ਉਹ ਇੱਕ ਤਾਂ ਤੁਹਾਨੂੰ ਫੁੱਲ ਫਲੈਜ ਮਿਲਕ ਦੀ ਮਿਲੇਗੀ, ਵਿੱਚ ਦੁੱਧ ਮੌਜੂਦ ਹੋਏਗਾ, ਜੋ ਕਿ ਤੁਹਾਡੀ ਸਿਹਤ ਲਈ ਬਹੁਤ ਵਧੀਆ, ਨੁਕਸਾਨ ਨਹੀਂ ਪਹੁੰਚਾਏਗਾ। ਦੂਸਰਾ ਕਿ ਜੇਕਰ ਕਿਸੇ ਨੂੰ ਸ਼ੂਗਰ ਫ੍ਰੀ ਆਇਸਕਰੀਮ ਵੀ ਚਾਹੀਦੀ ਹੈ, ਉਹ ਵੀ ਤੁਹਾਨੂੰ ਮਿਲੇਗੀ। ਪਰ ਇੱਥੇ ਕਈ ਸਾਰੇ ਫਲੇਵਰਸ ਨੇ, ਵੀਹ ਤੋਂ ਉੱਪਰ ਫਲੇਵਰਸ ਨੇ। ਤਾਂ ਖਾਸ ਮੌਕੇ ਤੇ ਗੱਲਬਾਤ ਕਰਨ ਲਈ Scoop and Slice ਤੋਂ ਮੇਰੇ ਨਾਲ ਹਰਵਿੰਦਰਪਾਲ ਸਿੰਘ ਜੀ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹੋਰ ਕੀ ਕੀ ਹਾਈਲਾਈਟਸ ਨੇ Scoop and Slice ਦੇ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਆਜ਼ਾਦ ਟੀਵੀ ਦਾ ਤੇ ਵਿਨੂ ਸ਼ਰਮਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਂ Scoop and Slice ਦੀ ਗ- ਵੱਲੋਂ ਗੱਲ ਕਰਾਂ ਤਾਂ ਅਸੀਂ ਤਿੰਨ ਮਹੀਨੇ ਪਹਿਲਾਂ ਹੀ ਸਟਾਰਟ ਕੀਤਾ। ਇਹ ਬਸੰਤ ਆਇਸਕਰੀਮ ਲੁਧਿਆਣਾ ਵਾਲਿਆਂ ਦੀ ਫਰੈਂਚਾਈਜ਼ ਹੈਗੀ ਹੈ, ਜਿਹੜੀ ਕਿ ਉੱਨੀ ਸੌ ਬਵੰਜਾ ਤੋਂ ਚੱਲਦੀ ਆ ਰਹੀ ਹੈ ਤੇ ਅੱਜ ਬਹੱਤਰ ਸਾਲ ਉਹਨਾਂ ਨੂੰ ਪੂਰੇ ਕੰਪਲੀਟ ਹੋ ਗਏ ਨੇ। ਤੇ ਇਹਨਾਂ ਦੀ ਜਿਹੜੀ ਆਇਸਕਰੀਮ ਹੈ, ਜਦੋਂ ਅਸੀਂ ਆਪਣੇ ਭਾਊ ਜੀ ਨੂੰ ਯਾਦ ਕਰਦੇ ਹਾਂ, ਕਿਉਂਕਿ ਮੈਂ ਵੀ ਲੁਧਿਆਣੇ ਦਾ ਹੀ ਹਾਂ ਬੇਸਿਕਲੀ, ਤੇ ਅਸੀਂ ਜਦੋਂ ਬੱਚੇ ਹੁੰਦੇ ਸੀ, ਜਿਹਨੂੰ ਅਸੀਂ ਕਹਿ ਲਈਏ ਵੀ ਬਚਪਨ ਤੋਂ ਹੀ ਅਸੀਂ ਆਇਸਕਰੀਮ ਖਾਂਦੇ ਆ ਰਹੇ ਹਾਂ। ਤੇ ਇਹਨਾਂ ਦਾ ਵਿੰਟਰ ਸਪੈਸ਼ਲ ਵੀ ਬੜਾ ਅੱਛਾ ਮੈਨਿਊ ਹੈਗਾ, ਜਿਵੇਂ ਇਹਨਾਂ ਦੇ ਬੜੇ ਫੇਮਸ ਗਰਮ ਗੁਲਾਬ ਜਾਮਨ ਹੋ ਗਏ, ਗਜਰੇਲਾ ਹੈ, ਮੂੰਗ ਦਾਲ ਦਾ ਹਲਵਾ ਹੈ, ਰਸਮਲਾਈ ਹੈ, ਇੱਦਾਂ ਦੀ ਚੀਜ਼ਾਂ ਵੀ ਇਹਨਾਂ ਦੀਆਂ ਵਿੰਟਰ ਸਪੈਸ਼ਲ ਹੈਗੀਆਂ ਨੇ। ਪਰ ਇਹਨਾਂ ਦੀ ਜਿਹੜੀ ਮੇਨ ਫੇਮਸ ਚੀਜ਼ ਹੈ, ਉਹ ਬਸੰਤ ਦੀ ਫਰੂਟ ਆਇਸਕਰੀਮ ਹੈ, ਜਿਹੜੀ ਕਿ ਉੱਨੀ ਸੌ ਬਵੰਜਾ ਤੋਂ ਖੋਇਆ ਕੁਲਫੀ ਦੇ ਨਾਲ ਇਹਨਾਂ ਨੇ ਭਾਊ ਜੀ ਨੇ ਸ਼ੁਰੂ ਕੀਤੀ ਸੀ ਤੇ ਉਦੋਂ ਤੋਂ ਲੈ ਕੇ ਅਸੀਂ ਅੱਜ ਤੱਕ ਇਹ ਚੀਜ਼ ਖਾਂਦੇ ਹੀ ਆ ਰਹੇ ਹਾਂ। ਤੇ ਮਤਲਬ ਜਿਹੜੇ ਬਜ਼ੁਰਗ ਵੀ ਹੋ ਗਏ ਨੇ, ਉਹ ਵੀ ਕਹਿੰਦੇ ਨੇ ਵੀ ਕਿਉਂਕਿ ਬਸੰਤ ਦੀ ਜਿਹੜੀ ਕਰੇਵਿੰਗ ਹੈ, ਉਹ ਬੜੀ ਡਿਫਰੈਂਟ ਹੈ। ਜਿਹੜਾ ਵੀ ਬੰਦਾ ਬਸੰਤ ਨੂੰ ਇੱਕ ਵਾਰੀ ਖਾਂਦਾ, ਉਸ ਤੋਂ ਬਾਅਦ ਹੋਰ ਕਿਸੇ ਬ੍ਰਾਂਡ ਵੱਲ ਮੂੰਹ ਨਹੀਂ ਕਰਦਾ। ਔਰ ਇੱਥੇ ਸਾਨੂੰ ਸਾਰਿਆਂ ਨਾਲੋਂ ਵਧੀਆ ਚੀਜ਼ ਕੀ ਹੈ ਕਿ ਲੋਕੀ ਸਾਡਾ ਬਹੁਤ ਧੰਨਵਾਦ ਕਰਦੇ ਨੇ ਕਿ ਸਾਨੂੰ ਆਇਸਕਰੀਮ ਖਾਣ ਸਪੈਸ਼ਲ ਜਿਹਨਾਂ ਨੂੰ ਕਰੇਵਿੰਗ ਹੁੰਦੀ ਤੇ ਉਹ ਲੁਧਿਆਣੇ ਜਾਂਦੇ ਸੀ, ਕਿਉਂਕਿ ਮੋਹਾਲੀ ਦਾ ਪਹਿਲਾ ਆਊਟਲੈਟ ਹੈਗਾ। ਤੇ ਅਸੀਂ ਇਹ ਉਹਨਾਂ ਲੋ ਉਹ ਲੋਕਾਂ ਦਾ ਜੋ ਫੀਡਬੈਕ ਹੈਗੀ ਹੈ, ਉਹ ਇਹੀ ਹੈ ਵੀ ਅਸੀਂ ਜਿਹੜੀ ਚੀਜ਼ ਸਾਨੂੰ ਲੁਧਿਆਣੇ ਜਾਣਾ ਪੈਂਦਾ ਸੀ, ਹੁਣ ਸਾਨੂੰ ਸਾਰਾ ਕੁਝ ਇੱਥੇ ਮੋਹਾਲੀ 'ਚ ਅਵੇਲੇਬਲ ਹੈ। ਫਿਰ ਸਾਡੀ ਲਾਈਵ ਆਈਸਕ੍ਰੀਮਸ ਬਹੁਤ ਨੇ, ਸਾਡੇ ਸੰਡੇਜ਼ ਬੜੇ ਫੇਮਸ ਨੇ। ਸਾ- ਸਾਡੇ ਕੋਲ ਅ, ਹੋਰ ਡੈਜ਼ਰਟਸ ਦੀ, ਜਿਵੇਂ ਵੋਫਲਸ ਹੋ ਗਏ, ਚੂਰੋਜ਼ ਹੋ ਗਏ, ਕਰੇਪਸ ਹੋ ਗਏ, ਇੱਦਾਂ ਦੀ ਚੀਜ਼ਾਂ ਵੀ ਸਾਡੇ ਕੋਲ ਐਜ਼ ਏ ਡੈਜ਼ਰਟ ਸ਼ਾਪ, ਕਿਉਂਕਿ ਕੰਪਲੀਟ ਡੈਜ਼ਰਟ ਸ਼ਾਪ ਹੈਗੀ ਹੈ, ਸਾਡੇ ਕੋਲ ਬਹੁਤ ਕੁਝ ਇਹਦੇ ਨਾਲ ਦਾ ਅਵੇਲੇਬਲ ਹੈ। ਇਹਦੇ ਵਿੱਚ ਐਡ ਔਨ ਦੀ ਗੱਲ ਕਰੀਏ, ਸਕੂਪ ਦੇ ਵਿੱਚ ਆਈਸਕ੍ਰੀਮਸ ਦਾ ਡੈਜ਼ਰਟ ਸ਼ਾਪ ਹੈ, ਪਲੱਸ ਸਾਡੇ ਸਲਾਈਸ ਜਿਹਨੂੰ ਮੈਂ ਰਿਕਮੈਂਡ ਕਰਦੇ ਹਾਂ, ਉਹਦੇ ਵਿੱਚ ਅ, ਅਸੀਂ ਕੇਕਸ ਤੇ ਬਰਾਊਨੀ ਸਾਡੀਆਂ ਬੜੀਆਂ ਫੇਮਸ ਨੇ, ਬਰੂਕੀਜ਼ ਹੈ, ਕੁਕੀਜ਼ ਵੀ ਬਣਾਉਂਦੇ ਹਾਂ ਅਸੀਂ, ਸਾਰਾ ਕੁਝ ਬਣਦਾ ਹੈ। ਮਤਲਬ ਜਿਵੇਂ ਸਰਦੀਆਂ ਦੇ ਵਿੱਚ ਸਾਡੀਆਂ ਅ, ਪਿੰਨੀਆਂ ਬਹੁਤ ਮਸ਼ਹੂਰ ਨੇ, ਵੇਸਣ ਦੀਆਂ ਪਿੰਨੀਆਂ, ਲੋਕ ਰਾਗੀ ਦੇ ਆਟੇ ਦੀਆਂ ਪਿੰਨੀਆਂ ਬਣਵਾਉਂਦੇ ਨੇ। ਅਸੀਂ ਮਿਲਟਸ ਬੇਸ ਕੇਕ ਬਹੁਤ ਬਣਾਉਂਦੇ ਹਾਂ, ਡਰਾਈ ਕੇਕ ਸਾਡੇ ਬੜੇ ਫੇਮਸ ਨੇ। ਇਸ ਕਰਕੇ ਸਾਡੇ ਕੋਲ ਸਾਰਿਆਂ ਨਾਲੋਂ ਵਧੀਆ ਚੀਜ਼ ਇਸ ਦੀ ਚੀਜ਼ ਦਾ ਸਾਨੂੰ ਰਿਸਪੌਂਸ ਟੀ ਕੇਕਸ ਤੋਂ ਹੀ ਅਸੀਂ ਸਟਾਰਟ ਕੀਤਾ ਸੀ ਅੱਜ ਤੋਂ ਡੇਢ ਸਾਲ ਪਹਿਲਾਂ।
ਟੀ ਕੇਕਸ ਬਣਾਉਣੇ ਅੱਜ ਕੱਲ੍ਹ। ਹਰਵਿੰਦਰ ਜੀ, ਜੇਕਰ ਆਪਾਂ ਟੀ ਕੇਕਸ ਦੀ ਗੱਲ ਕਰੀਏ, ਅੱਜ ਕੱਲ੍ਹ ਟੀ ਕੇਕਸ ਬਹੁਤ ਔਨ ਟ੍ਰੈਂਡ ਨੇ।
No doubt about it.
ਅਸੀਂ ਅੱਜ ਤੋਂ ਡੇਢ ਸਾਲ ਪਹਿਲਾਂ, ਦੋ ਸਾਲ ਪਹਿਲਾਂ ਜਦੋਂ ਸਟਾਰਟ ਕੀਤਾ ਸੀ ਕਲਾਊਡ ਕਿਚਨ ਦੇ ਤੌਰ 'ਤੇ, ਅਸੀਂ ਡਰਾਈ ਕੇਕਸ ਤੋਂ ਹੀ ਸ਼ੁਰੂ ਕੀਤਾ ਸੀ। ਉਹ ਟੀ ਕੇਕਸ ਨੇ ਅਤੇ ਜਿਹਦੇ ਵਿੱਚ ਸਾਡੇ ਬਨਾਨਾ ਵਾਲਨਟ ਬੜਾ ਫੇਮਸ ਹੈਗਾ। ਬਰਾਊਨੀਜ਼ ਅਸੀਂ ਬੜੀਆਂ ਫੇਮਸ ਸਾਡੀਆਂ ਬਣਦੀਆਂ। ਸਾਡੀ ਬਰਾਊਨੀਜ਼ ਦੀ ਖਾਸੀਅਤ ਇਹੀ ਹੈ, no egg, no sugar, no ਮੈਦਾ। ਅੱਜ ਦੀ ਡੇਟ ਦੇ ਵਿੱਚ ਜੇ ਮੈਂ ਗੱਲ ਕਰਾਂ, ਮਤਲਬ ਕਸਟਮਰ ਸਾਡੇ ਕੋਲ ਜੇ ਦਸ ਕਸਟਮਰਸ ਨੇ ਤਾਂ ਦਸਾਂ ਦੇ ਵਿੱਚੋਂ ਛੇ ਕਸਟਮਰ ਬਰਾਊਨੀ ਦਾ ਕਸਟਮਰ ਹੈ, ਕਿਉਂਕਿ ਜਿਹੜਾ ਇੱਕ ਵਾਰੀ ਬਰਾਊਨੀ ਕਹਿੰਦਾ, ਕਸਟਮਰ ਦੀ ਫੀਡਬੈਕ ਆ। ਦੇਖੋ, ਅਸੀਂ ਹਰ ਸ਼ਾਪਕੀਪਰ ਆਪਣੀ ਚੀਜ਼ ਨੂੰ ਹਮੇਸ਼ਾ ਬੈਸਟ ਕਹਿੰਦਾ।
ਤੇ ਜੇਕਰ ਕਿਸੇ ਨੂੰ ਘੱਟ ਸ਼ੂਗਰ ਚਾਹੀਦੀ ਹੈ ਤਾਂ ਬਰਾਊਨੀ ਮਤਲਬ ਹੋ ਜਾਂਦਾ ਮੈਨੇਜ ਟੇਸਟ? ਕਈ ਤਾਂ ਸ਼ੂਗਰ ਖਾਣਾ ਜ਼ਿਆਦਾ ਪਸੰਦ ਕਰਦੇ, ਕਈ ਸ਼ੂਗਰ ਇਨਟੇਕ ਘੱਟ ਹੁੰਦਾ ਹੈ।
ਬਿਲਕੁਲ ਪ੍ਰੋਪਰ ਮਿਲੇਗਾ। ਅਸੀਂ ਸਾਰਾ ਕੁਝ ਸਾਡਾ ਕੁਝ ਬੈਲੈਂਸਡ ਹੈ, ਕਿਸੇ ਨੂੰ ਵੀ ਕੋਈ ਘੱਟ ਵਾਲੀ ਫੀਲਿੰਗ ਨਹੀਂ ਆਉਂਦੀ, ਪਰ ਕਿਸੇ ਨੂੰ ਇਹ ਨਹੀਂ ਲੱਗੇਗਾ ਕਿ ਹਾਂ ਓਵਰ ਮਿੱਠਾ ਹੈਗਾ। ਰੀਜ਼ਨ ਕੀ ਹੈ ਕਿ ਸਾਰਾ ਕੁਝ ਸਾਡੇ ਕੋਲ ਬੜਾ ਹੀ ਬੈਲੈਂਸਡ ਹੈ। ਫਰੂਟ ਕਰੀਮ ਹੈ ਜਿਵੇਂ ਲੁਧਿਆਣੇ ਦੀ ਫੇਮਸ ਆਈਟਮ ਹੈ। ਹੁਣ ਮਤਲਬ ਜੇ ਅਸੀਂ ਗੱਲ ਕਰੀਏ ਅੰਮ੍ਰਿਤਸਰ ਤੱਕ ਦੇ ਜਿਹਨੂੰ ਸ਼ਹਿਰ ਦੇ ਵਾਸੀ ਨੇ, ਉਹਨਾਂ ਨੂੰ ਬੜੇ ਚਟੂਰੇ ਮੰਨਿਆ ਜਾਂਦਾ, ਯਾਨੀ ਕਿ ਉੱਥੇ ਖਾਣ ਪੀਣ ਦੀਆਂ ਚੀਜ਼ਾਂ ਬੜੀਆਂ ਮਸ਼ਹੂਰ ਨੇ। ਉੱਥੇ ਫਰੂਟ ਕਰੀਮ ਬੜੀ ਫੇਮਸ ਹੈਗੀ ਹੈ। ਲੁਧਿਆਣੇ ਦੀ ਇਹਨਾਂ ਦੀ ਬਸੰਤ ਦੀ ਵੀ ਫਰੂਟ ਕਰੀਮ ਬੜੀ ਫੇਮਸ ਹੈ। ਅਸੀਂ ਅੱਜ ਦੀ ਡੇਟ 'ਚ ਪ੍ਰੋਡਕਟ ਦੀ ਗੱਲ ਕਰੀਏ, ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਅਤੇ ਉਹ ਜਿਹੜੀ ਡਰਾਈ ਕੇਕਸ ਨੇ ਸਾਡੇ, ਉਹ ਬੜੇ ਹੀ ਫੇਮਸ। ਅਸੀਂ ਮਿਲਟਸ ਕੇਕਸ ਵਿੱਚ ਵੀ ਬੜੇ ਫੇਮਸ ਹੈਗੇ ਹਾਂ। ਸਾਡੇ ਕੋਲ ਕੁਛ ਨੇ ਰਾਗੀ ਬੇਸਡ ਕੋਈ ਆਈਟਮ ਬਣਾਉਣੀ ਹੈ, ਜਵਾਰ ਬੇਸ ਹੈ, ਓਟਸ ਬੇਸ ਨੇ, ਉਹ ਚੀਜ਼ਾਂ ਦੀ ਅਸੀਂ ਵੀ ਕੇਕਸ ਔਨ ਔਡਰ ਤਿਆਰ ਕਰਦੇ ਹਾਂ। ਸਾਡੇ ਕੋਲ ਤੁਸੀਂ ਉਸ ਚੀਜ਼ ਬਾਰੇ ਕੋਈ ਕਸਟਮਰ ਔਡਰ ਕਰਦਾ ਤਾਂ ਅਸੀਂ ਉਹ ਤਿਆਰ ਕਰਕੇ ਦਿੰਦੇ ਹਾਂ। ਇੱਕ ਦਿਨ ਐਡਵਾਂਸ ਔਡਰ ਲੈਂਦੇ ਹਾਂ, ਅਗਲੇ ਦਿਨ ਉਹਨਾਂ ਨੂੰ ਡਿਲੀਵਰੀ ਦੇ ਦਿੰਦੇ ਹਾਂ।
ਮਿਲਟਸ ਕੇਕਸ ਤੋਂ ਇਲਾਵਾ ਜਿਹੜੀ ਅਸੀਂ ਬਸੰਤ ਆਇਸਕਰੀਮ ਦੀ ਗੱਲ ਕੀਤੀ, ਜੋ ਕਿ ਉੱਨੀ ਸੌ ਬਵੰਜਾ ਤੋਂ ਫੇਮਸ ਆ, ਉਹ ਆ ਰਹੀ ਹੈ ਕਿ ਇਹ ਅੱਜ ਵੀ ਇੰਨੀ ਚੀਜ਼ ਫੇਮਸ ਹੈ ਕਿ ਤੁਸੀਂ ਜੇਕਰ ਅੱਜ ਵੀ ਖਾਓਗੇ, ਤੁਹਾਨੂੰ ਉਹੀ ਟੇਸਟ ਨਜ਼ਰ ਆਏਗਾ, ਕਿਉਂਕਿ ਇੱਕ ਇੱਕ ਚੀਜ਼ ਦੇਖੋ, ਡਰਾਈ ਫਰੂਟਸ, ਚੈਰੀ ਦੀ ਗੱਲ ਕਰੀਏ, ਪ੍ਰੋਪਰ ਤਰੀਕੇ ਨਾਲ ਰੀਪ੍ਰਜੈਂਟ, ਹਾਈਲਾਈਟ ਹੋ ਰਹੇ ਨੇ। ਜੇਕਰ ਆਪਾਂ ਗੱਲ ਕਰੀਏ ਹਰਵਿੰਦਰ ਜੀ, ਤੁਸੀਂ ਬਚਪਨ 'ਚ ਤਾਂ ਆਇਸਕਰੀਮ ਖਾਈ ਹੋਗੀ, ਨੋ ਡਾਊਟ, ਦੁਬਾਰਾ ਖਾ ਕੇ ਕੋਈ ਮੈਮਰੀ ਰਿਕਾਲ ਹੋਈ ਹੈ ਇਹ ਆਇਸਕਰੀਮ ਦੀ?
ਉਸੇ ਉਸੇ ਤਰ੍ਹਾਂ ਦੀ ਫੀਲਿੰਗ ਆਉਂਦੀ ਸੇਮ, ਵੀ ਜਦੋਂ ਅਸੀਂ ਮੈਂ ਪਲੱਸ ਟੂ ਪੜ੍ਹਦਾ ਸੀ, ਮੈਂ ਇਹਨਾਂ ਦੀ ਭਾਊ ਦੀ ਸ਼ੋਪ ਦੇ ਅੱਗੋਂ ਲੰਘਦਾ ਹੁੰਦਾ ਸੀ ਅਤੇ ਜਦੋਂ ਅਸੀਂ ਸਾਈਕਲ 'ਤੇ ਲੰਘਣਾ, ਵਾਪਸੀ ਛੁੱਟੀ ਹੋਣੀ ਸਾਨੂੰ ਅਤੇ ਕੁਲਫੀ ਖਾਣੀ, ਉਸ ਵੇਲੇ ਦਸ ਰੁਪਏ ਦੀ ਆਇਸਕਰੀਮ ਮਿਲਿਆ ਕਰਦੀ ਹੁੰਦੀ ਸੀ ਅਤੇ ਅਸੀਂ ਆਇਸਕਰੀਮ ਵੀ ਖਾ ਕੇ ਜਾਂਦੇ ਹੁੰਦੇ ਸੀ। ਅਤੇ ਸਾਨੂੰ ਅੱਜ ਵੀ ਉਹ ਯਾਦ ਆਉਂਦਾ ਪਲ ਆਪਣੇ ਕਿ ਜਿਸ ਦਿਨ ਅਸੀਂ ਆਇਸਕਰੀਮ ਖਾਣੀ ਤਾਂ ਸਾਨੂੰ ਬੜਾ ਮਤਲਬ ਚੰਗਾ ਲੱਗਦਾ ਸੀ। ਸੇਮ ਅੱਜ ਵੀ ਉਹੀ ਚੀਜ਼ ਖਾਂਦੇ ਹਾਂ, ਸੇਮ ਜੀਭ 'ਤੇ ਟੇਸਟ ਹੈ। ਜੇ ਮੈਂ ਅੱਜ ਸਾਡੇ ਕੋਲ ਵੀਹ ਤੋਂ ਪੱਚੀ ਫਲੇਵਰਸ ਹੈਗੇ ਨੇ, ਤਾਂ ਉਹਦੇ ਵਿੱਚ ਸਿਰਫ ਮੇਰੀ ਪਹਿਲੀ ਚੋਇਸ ਇਹੀ ਹੁੰਦੀ ਹੈ ਕਿ ਬਸੰਤ ਦੀ ਜਿਹੜੀ ਫਰੂਟ ਆਇਸਕਰੀਮ ਹੈ, ਮੈਂ ਪਹਿਲਾਂ ਹੱਥ ਉਹਨੂੰ ਪਾਉਂਦਾ ਜੇ ਆਪਣੇ ਵਾਸਤੇ ਖਾਣੀ ਹੋਵੇ ਤਾਂ। ਅਤੇ ਇਸ ਕਰਕੇ ਮੈਂ ਫੇਮਸ ਹੀ ਇਸ ਚੀਜ਼ ਨੂੰ ਵੀ ਇਹ ਸਾਡੀਆਂ ਸਾਡੀਆਂ ਆਈਟਮਸ ਨੇ ਬੜੀਆਂ ਹੀ ਮਤਲਬ ਅੱਜ ਦੀ ਡੇਟ 'ਚ ਟਰੈਂਡਿੰਗ ਆਈਸਕ੍ਰੀਮਸ ਨੇ ਜੀ।
ਤੁਸੀਂ ਲੁਧਿਆਣੇ ਤੋਂ ਮੋਹਾਲੀ ਆਏ ਹੋ, ਬਹੁਤ ਮਾਰਕੀਟ ਵਾਈਜ਼ ਬਹੁਤ ਚੇਂਜ ਹੈ, ਟਰੈਂਡ ਵਾਈਜ਼ ਵੀ ਲੋਕਾਂ ਦੇ ਖਾਣ ਪੀਣ, ਲਾਈਫ ਸਟਾਈਲ 'ਚ ਬਹੁਤ ਬਦਲਾਅ ਦੇਖਿਆ ਹੋਊਗਾ। ਤਿੰਨ ਮਹੀਨੇ ਤੁਸੀਂ ਕੀ ਬਦਲਾਅ ਦੇਖਿਆ ਐਜ਼ ਅ ਬਿਜ਼ਨਸਮੈਨ? ਜੇਕਰ ਆਪਾਂ ਫੂਡ ਇੰਡਸਟਰੀ ਦੀ ਗੱਲ ਕਰੀਏ, ਕਈ ਸਾਰੀ ਚੀਜ਼ਾਂ ਐਡਵਾਂਸ ਹੋ ਚੁੱਕੀਆਂ ਨੇ, ਬਦਲਾਅ ਵੀ ਆ ਚੁੱਕਿਆ ਹੈ।
ਦੇਖੋ, ਜਿਹੜੀ ਮੋਹਾਲੀ ਦੀ ਰੈਜ਼ੀਡੈਂਟਸ ਨੇ, ਇੱਥੋਂ ਦੀ ਜਿਹੜੀ ਪਾਪੂਲੇਸ਼ਨ ਹੈ, ਉਹਨਾਂ ਦਾ ਡਿਫਰੈਂਟ ਟੇਸਟ ਹੈਗਾ, ਲੁਧਿਆਣੇ ਵਾਲੇ ਦਾ ਟੇਸਟ ਡਿਫਰੈਂਟ ਹੈਗਾ।
ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਇਹ ਲੋਕ ਦੀ ਇਹਨਾਂ ਦੇ ਕੋਲ ਮਤਲਬ ਸਟਰੀਟ ਫੂਡਸ ਜਾਂ ਮਤਲਬ ਜਿਹਨੂੰ ਕਹਿੰਦੇ ਫੂਡੀਜ਼ ਲੋਕ ਨੇ। ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਟਰਾਈ ਸਿਟੀ ਹੈ, ਇਹਦੇ ਵਿੱਚ ਹਿਮਾਚਲ, ਪੰਜਾਬ, ਹਰਿਆਣਾ ਸਾਰਿਆਂ ਦੇ ਰੈਜ਼ੀਡੈਂਟਸ ਇੱਥੇ ਆ ਕੇ ਵਸੇ ਹੋਏ ਨੇ, ਇੱਥੇ ਆ ਕੇ ਸੈਟਲ ਹੋਏ ਹੋਏ ਨੇ। ਮੈਂ ਵੀ ਚੌਵੀ ਸਾਲ ਪਹਿਲਾਂ ਲੁਧਿਆਣੇ ਤੋਂ ਇੱਥੇ ਆ ਕੇ ਸੈਟਲ ਹੋਇਆ ਅਤੇ ਅੱਜ ਦੀ ਡੇਟ ਦੇ ਵਿੱਚ ਜੇ ਗੱਲ ਕਰੀਏ ਤਾਂ ਮਤਲਬ ਸਾਨੂੰ ਜੋ ਲੁਧਿਆਣੇ ਦਾ ਟੇਸਟ ਹੈ ਉਹ ਇੱਥੇ ਆ ਕੇ ਮਿਲਦਾ ਹੈ। ਜਿਹੜੇ ਸਾਡੇ ਕੋਲ ਲੋਕੀ ਆਉਂਦੇ ਨੇ, ਹਾਂ ਹਾਂ ਸਾਨੂੰ ਆਪਣੇ ਸ਼ਹਿਰ ਵਾਲੀ ਫੀਲਿੰਗ ਆਉਂਦੀ ਹੈ ਵੀ ਹਾਂ ਸਾਨੂੰ ਲੱਗਦਾ ਵੀ ਹਾਂ ਜੀ ਉਹ ਚੀਜ਼ ਖਾ ਰਹੇ ਹਾਂ ਜਿਹੜੀ ਕਿ ਬੜੀਆਂ ਬੈਸਟ ਇਨ ਟਾਊਨਸ ਹੈਗੀਆਂ ਨੇ। ਅਤੇ ਬਸੰਤ ਦੀ ਤਾਂ ਕੋਈ ਰੀਸ ਨਹੀਂ ਹੈ ਜੀ, no doubt about it,
quality wise ਕੋਈ ਬਦ ਅਸੀਂ ਇਹ 'ਚ ਕੰਪਰੋਮਾਈਜ਼ ਨਹੀਂ ਦੇਖਿਆ। ਕੁਆਲਿਟੀ ਵਾਈਜ਼ ਇੱਕਦਮ ਅਲਟੀਮੇਟ ਹੈ, ਚਾਹੇ ਉਹ ਕੇਕਸ ਨੇ, ਚਾਹੇ ਤੁਹਾਡੇ ਬਰਾਊਨੀਜ਼ ਨੇ, ਚਾਹੇ ਉਹ ਆਈਸਕ੍ਰੀਮਸ ਨੇ। ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
No doubt about it. Quality ਦੇ ਵਿੱਚ ਇੱਕ ਪਰਸੈਂਟ ਵੀ ਕੰਪਰੋਮਾਈਜ਼ ਨਹੀਂ ਹੈ। ਕੇਕਸ ਸਾਡੇ ਆਪਣੀ ਹੋਮਮੇਡ ਕਿਚਨ ਘਰੋਂ ਬਣਦੇ ਨੇ ਅਤੇ ਡੇਲੀ ਬਣ ਕੇ ਘਰੋਂ ਆਉਂਦੇ ਨੇ ਸਾਡੇ। ਬਹੁਤ ਹੀ ਹਾਈਜੀਨ ਅਤੇ ਕੁਆਲਿਟੀ ਫੋਕਸਡ ਹਾਂ ਅਸੀਂ। ਅਸੀਂ ਦੋ ਚੀਜ਼ਾਂ ਤੋਂ ਬਿਨਾਂ ਤੀਸਰੀ ਚੀਜ਼ 'ਤੇ ਕਿਸੇ 'ਤੇ ਫੋਕਸ ਨਹੀਂ ਕਰਦੇ। ਅਸੀਂ ਕਿਸੇ ਐਡਵਰਟਾਈਜ਼ਮੈਂਟ 'ਤੇ ਫੋਕਸ ਨਹੀਂ ਕਰਦੇ। ਸਾਨੂੰ ਇੰਨਾ ਪਤਾ ਹੈ ਵੀ ਜਿਹੜਾ ਬੰਦਾ ਸਾਡੀ ਕਸਟਮਰ ਇੱਕ ਵਾਰੀ ਚੀਜ਼ ਖਾ ਕੇ ਜਾਏਗਾ, ਉਹ ਰਿਪੀਟ ਆਪੇ ਬਣੇਗਾ ਦੁਬਾਰਾ। ਸਾਨੂੰ ਕੁਛ ਨਹੀਂ ਕਹਿਣ ਦੀ ਲੋੜ। ਜਿਹੜੇ ਵੀ ਕਸਟਮਰ ਦੀ ਕੋਈ ਕਿਸੇ ਦੀ ਕੋਈ ਟੈਸਟੀਮੋਨੀਅਲਸ ਨੇ, ਉਹ ਉਹਨਾਂ ਦੀ ਦਿਲੋਂ ਨੇ। ਅਸੀਂ ਕਿਸੇ ਨੂੰ ਕਹਿ ਕੇ ਕਦੇ ਨਹੀਂ ਅੱਜ ਤੱਕ ਮੈਂ ਕਿਸੇ ਨੂੰ ਕਹਾਇਆ ਵੀ ਹਾਂਜੀ ਇਹ ਕੋਈ ਚੀਜ਼ ਵਧੀਆ ਕਹੋ ਇਹਨੂੰ, ਨੈਵਰ ਐਵਰ। ਮੇਰੇ ਕੋਲ ਇੰਨੇ ਫੂਡ ਬਲੌਗਰਸ ਆਉਂਦੇ ਨੇ ਅਤੇ ਉਹ ਜੋ ਵੀ ਫੀਡਬੈਕ ਹੈ, ਉਹ ਕਸਟਮਰ ਦੀ ਐਕਚੁਅਲ ਫੀਡਬੈਕ ਹੈ। ਇਹਦੇ ਵਿੱਚ ਕਦੇ ਵੀ ਇਹ ਨਹੀਂ ਹੋਇਆ ਕਿ ਹਾਂ ਕਿਸੇ ਕਸਟਮਰ ਨੂੰ ਅਸੀਂ ਕਿਹਾ ਹੋਵੇ ਵੀ ਤੁਸੀਂ ਪੋਜ਼ੀਟਿਵ ਸਾਡੇ ਬਾਰੇ ਬੋਲੋ, ਨੈਵਰ ਐਵਰ।
ਹਰਵਿੰਦਰ ਜੀ, Scoop and Slice ਦਾ ਜੇਕਰ ਹਾਈਲਾਈਟਸ ਦੀ ਗੱਲ ਕਰੀਏ ਆਪਾਂ, ਹਾਈਲਾਈਟਸ ਕੀ ਨੇ Scoop and Slice ਦੇ? ਯੂਐਸਪੀ ਕੀ ਹੈਗਾ ਇਹਦਾ?
ਯੂ ਐਸ ਪੀ ਇਹ ਹੈ ਵੀ ਇੱਕ ਉਹ ਪਰਮਿਊਟੇਸ਼ਨ ਕੰਬੀਨੇਸ਼ਨ ਹੈ ਵੀ ਜਿਹੜਾ ਅੱਜ ਦੀ ਡੇਟ 'ਚ ਟਰਾਈ ਸਿਟੀ ਦੇ ਵਿੱਚ ਅਵੇਲੇਬਲ ਨਹੀਂ ਹੈ। ਸਕੂਪ ਯਾਨੀ ਕਿ ਆਇਸਕਰੀਮ, ਯਾਨੀ ਪੂਰੇ dessert shop, plus slice, slice ਮਤਲਬ ਕੇਕਸ, ਕੇਕਸ ਐਂਡ ਬਰਾਊਨੀਜ਼, ਇਹਨਾਂ ਦਾ ਕੰਬੀਨੇਸ਼ਨ। ਇਹ ਦੋ ਚੀਜ਼ਾਂ ਦਾ ਕੰਬੀਨੇਸ਼ਨ ਸਾਡੀ ਸ਼ਾਪ 'ਤੇ ਅਵੇਲੇਬਲ ਹੈ, ਤਾਂ ਹੀ ਉਹ Scoop and Slice ਦਾ ਨਾਮ ਬਣਿਆ ਅਤੇ ਅਸੀਂ ਆਪਣਾ ਮਤਲਬ ਇੱਕ ਬ੍ਰਾਂਡ ਬਣਾਇਆ। ਅੱਜ ਦੀ ਡੇਟ 'ਚ ਤਿੰਨ ਮਹੀਨਿਆਂ ਦੇ ਵਿੱਚ ਸਾਨੂੰ, ਹਜੇ ਤਿੰਨ ਮਹੀਨੇ ਪੂਰੇ ਨਹੀਂ ਹੋਏ ਕੰਪਲੀਟ, ਪਰ ਸਾਨੂੰ ਤਿੰਨ ਮਹੀਨਿਆਂ ਦੇ ਵਿੱਚ ਸਾਨੂੰ ਇੰਨਾ ਪਤਾ ਵੀ ਜਿਹੜਾ ਕਸਟਮਰ ਸਾਡਾ ਬਣ ਗਿਆ, ਉਹ ਪੱਕੇ ਕਸਟਮਰ ਨੇ ਸਾਡੇ। ਅਤੇ ਸਮਰ ਸਟਾਰਟ ਹੋਣ ਵਾਲੀ ਹੈ ਪੰਦਰਾਂ ਵੀਹ ਦਿਨ ਦੇ ਵਿੱਚ ਅਤੇ ਕਸਟਮਰਸ ਦਾ ਬੜਾ ਅਸੀਂ ਈਗਰਲੀ ਵੇਟ ਕਰ ਰਹੇ ਹਾਂ ਵੀ ਸਾਨੂੰ ਪਤਾ ਵੀ ਕਿਉਂਕਿ ਸਰਦੀਆਂ ਦੇ ਵਿੱਚ ਬੜੇ ਲੋਕੀ ਅਵੋਇਡ ਕਰਦੇ ਨੇ। ਬਹੁਤ ਲੋਕੀ ਇੱਦਾਂ ਦੇ ਜਿਹੜੇ ਵਿੰਟਰ 'ਚ ਵੀ ਖਾ ਕੇ ਖੁਸ਼ ਨੇ, ਪਰ ਜੇ ਸਾਨੂੰ ਵਿੰਟਰ 'ਚ ਇੰਨਾ ਵਧੀਆ ਰਿਸਪੋਂਸ ਹੈ ਤਾਂ ਸਮਰ 'ਚ ਡੈਫੀਨੇਟਲੀ ਸਾਡੀ ਲਾਈਨ ਨਹੀਂ ਟੁੱਟੇਗੀ। ਬਾਬਾ ਨਾਨਕ ਚੰਗਾ ਕਰੇ ਸਾਰਿਆਂ ਵਾਸਤੇ ਅਤੇ ਅਸੀਂ ਚਾਹੁੰਦੇ ਹਾਂ ਵੀ ਸ਼ਹਿਰ ਨੂੰ ਬਹੁਤ ਵਧੀਆ ਟੇਸਟ ਦਿੰਦੇ ਰਹੀਏ ਅਤੇ ਪਰਿਵਾਰ ਮਿਲ ਕੇ ਅਸੀਂ ਸਾਰਾ ਸਾਫ ਸੁਥਰੇ ਤਰੀਕੇ ਨਾਲ ਚੀਜ਼ ਬਣਾ ਕੇ ਦਿੰਦੇ ਹਾਂ ਜੀ।
ਫਲੇਵਰਸ ਤਾਂ ਫਲੇਵਰਸ ਤਾਂ ਬਹੁਤ ਨੇ, ਪਰ ਔਨ ਟ੍ਰੈਂਡ ਫਲੇਵਰ ਕਿਹੜਾ ਜਿਹੜਾ ਔਨ ਡਿਮਾਂਡ ਆ, ਔਨ ਰਿਪੀਟ ਹੈ? ਆਈਸਕ੍ਰੀਮਸ ਦੀ ਗੱਲ ਕਰੀਏ ਤਾਂ ਵੀਹ ਪਲੱਸ ਫਲੇਵਰਸ ਨੇ, ਤੁਸੀਂ ਜਿੱਦਾਂ ਗੱਲਬਾਤ ਦੌਰਾਨ ਪਤਾ ਚੱਲਿਆ ਮੈਨੂੰ।
ਦੇਖੋ, ਬਸੰਤ ਆਇਸਕਰੀਮ ਦੇ ਟੋਟਲ ਹੰਡਰਡ ਫਲੇਵਰਸ ਨੇ। ਹੰਡਰਡ ਦੇ ਵਿੱਚੋਂ ਟਵੰਟੀ ਬੈਸਟ ਚੂਜ਼ਨ ਨੇ, ਪੰਜ ਸੱਤ ਹੋਰ ਵੇਰੀ ਕਰਦੇ ਰਹਿੰਦੇ ਹਾਂ ਅਸੀਂ ਅਤੇ ਤਕਰੀਬਨ ਜਿਹੜੇ ਵੀਹ ਦੇ ਵੀਹ ਨੇ ਉਹ ਬੈਸਟ ਟ੍ਰੈਂਡਿੰਗ ਹੀ ਫਲੇਵਰ ਚੱਕ ਕੇ ਲੈ ਆਏ। ਦੇਖੋ, ਚਾਰ ਪੰਜ ਫਲੇਵਰਸ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਹਮੇਸ਼ਾ ਕਾਮਨ ਹੁੰਦੇ ਨੇ, ਜਿਵੇਂ ਵਨੀਲਾ ਹੈ, ਸਟ੍ਰਾਬੇਰੀ ਹੈ, ਮੈਂਗੋ ਹੈ, ਬਟਰਸਕੋਚ ਹੈ। ਇਹ ਚਾਰ ਪੰਜ ਤਾਂ ਹਮੇਸ਼ਾ ਕਾਮਨ ਫਲੇਵਰਸ ਮਿਲਣਗੇ।
ਇਹ ਚੀਜ਼ਾਂ ਅ, ਤੁਹਾਨੂੰ ਜਿਹੜੇ ਫਲੇਵਰਸ ਨੇ, ਇਹ ਇਹ- ਇਹਨਾਂ 'ਚ ਵੀ ਯੂਨੀਕਨੈਸ ਨਜ਼ਰ ਆਏਗੀ ਤੁਹਾਨੂੰ। ਮੈਂ ਕਿਸੇ ਬ੍ਰਾਂਡ ਨੂੰ ਮੈਂ ਨਿੰਦਦਾ ਨਹੀਂ, ਪਰ ਤੁਸੀਂ ਜਦੋਂ ਖਾ ਕੇ ਆਪਣੇ ਆਪ ਮੂੰਹੋਂ ਤੁਹਾਡੇ ਵਾਓ ਨਿਕਲਦੀ ਹੈ। This is my guarantee.
ਤੇ ਹੁਣ ਆਉਣ ਵਾਲੇ ਦਿਨਾਂ 'ਚ ਇੱਕ ਕਾਈਂਡ ਆਫ ਜੋ ਸਰਪ੍ਰਾਈਜ਼ ਰਹੇਗਾ ਮੋਹਾਲੀ ਨਿਵਾਸੀਆਂ ਵਾਸਤੇ, ਕਿਹੜਾ ਫਲੇਵਰ ਐਡ ਔਨ ਹੋਣ ਜਾ ਰਿਹਾ ਹੈ? ਕਿਉਂਕਿ ਆਈ ਨੋ ਕਿ ਅੱਗੇ ਜਾ ਕੇ ਸਮਰ ਸਮਰ ਵੀ ਆ ਰਿਹਾ, ਮੈਂਗੋਸ ਤਾਂ ਰਹਿਣਗੇ, ਹੋਰ ਕਿਹੜਾ ਫਲੇਵਰ ਜਿਹੜਾ ਕਿ ਕਾਈਂਡ ਆਫ ਸਰਪ੍ਰਾਈਜ਼ ਰਹੇਗਾ?
ਦੇਖੋ, brownie and ice cream mix based combinations ਹੈਗੇ ਨੇ, ਉਹ ਅਸੀਂ ਲਾਂਚ ਕਰ ਰਹੇ ਹਾਂ। ਅਸੀਂ ਅਗਲੇ ਮਹੀਨੇ ਤੋਂ ਸਮਰ ਦੇ ਵਿੱਚ ਅਵੇਲੇਬਲ ਹੋਣਗੇ। ਫਿਰ ਨਾਈਟ੍ਰੋਜਨ ਬੇਸਡ ਸਾਡੀਆਂ ਆਈਸਕ੍ਰੀਮਸ ਨੇ, ਉਹ ਵੀ ਸਮਰ ਦੇ ਵਿੱਚ ਅਵੇਲੇਬਲ ਹੋਣਗੀਆਂ। ਮਟਕਾ ਕੁਲਫੀ ਸਮਰ ਦੇ ਵਿੱਚ ਅਵੇਲੇਬਲ ਹੋਏਗੀ। ਇਦਾਂ ਦੀ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਇੱਥੇ ਅਸੀਂ ਐਡ ਔਨ ਕਰਨ ਜਾ ਰਹੇ ਹਾਂ।
ਕਸਾਟਾ ਕਸਾਟਾ
ਕਸਾਟਾ ਵਗੈਰਾ ਸਾਡੇ ਕੋਲ ਆਲਰੇਡੀ ਅੱਜ ਅਵੇਲੇਬਲ ਹੈਗੀਆਂ ਨੇ, ਜੇ ਕੋਈ ਕਸਟਮਰ ਮੰਗਦਾ ਤਾਂ ਅਸੀਂ ਦਿੰਦੇ ਵੀ ਹਾਂ। ਤੇ ਪਲੱਸ ਸਾਡੇ ਕੋਲ ਅ, ਅਸੀਂ ਫੈਮਿਲੀ ਪੈਕਸ ਸਾਡੇ ਕੋਲ ਅਵੇਲੇਬਲ ਨੇ। ਮੇਰੇ ਕੋਲ ਅੱਜ ਦੀ ਡੇਟ 'ਚ, ਮੈਂ ਤੁਹਾਨੂੰ ਪਿਛਲੇ ਪੰਜ ਸੱਤ ਦਸ ਦਿਨ ਦੀ ਮੈਂ ਲਗਾਤਾਰ ਤੁਹਾਨੂੰ ਫੀਡਬੈਕ ਦੇ ਰਿਹਾ ਵੀ ਫਰੂਟ ਕਰੀਮ ਡੇਲੀ ਆਉਂਦੀ ਹੈ। ਚਾਰ ਪੰਜ ਕਸਟਮਰ ਇਦਾਂ ਦੇ ਨੇ, ਜਦੋਂ ਆਉਂਦੇ ਨੇ ਮੇਰੇ ਕੋਲ ਵੀ ਕਿੰਨੀ ਆਈਸਕ੍ਰੀਮ ਪਈ ਹੈ, ਜਿੰਨੀ ਪਈ ਹੈ ਸਾਰੀ ਪੈਕ ਕਰ ਦਿਓ। ਮਤਲਬ ਉਹ ਇੱਕ ਸਕਿੰਟ ਦੇ ਵਿੱਚ ਹੀ ਮਤਲਬ ਸਾਰਾ ਟੋਟਲ ਸਟਾਕ ਖਤਮ ਕਰ ਦਿੰਦੇ ਨੇ ਤੇ ਪਿਛਲੇ ਹੰਡਰਡ ਪਰਸੈਂਟ ਸੋਲਡ ਆਫ ਹੋ ਰਿਹਾ।
ਸੋਲਡ ਆਊਟ ਹੋ ਜਾਂਦਾ।
ਮਤਲਬ ਡੇਲੀ ਦੀ ਡੇਲੀ, ਉਹ ਵੀ ਮਤਲਬ ਇੱਕੋ ਸਿੰਗਲ ਕਸਟਮਰ ਹੀ ਲੈ ਕੇ ਜਾ ਰਹੇ ਆ। ਕੋਈ ਕਦੇ ਕੋਈ ਲੈ ਜਾਂਦਾ, ਕਦੇ ਕੋਈ। ਮਤਲਬ ਅੱਜ ਦੀ ਡੇਟ 'ਚ ਕਸਟਮਰ ਆਪਣੀ ਫੈਮਿਲੀ ਵਾਸਤੇ, ਕਿਤੇ ਨਾ ਕੋਈ ਗੈਟ ਟੂਗੇਦਰ ਵਾਸਤੇ ਉਹ ਇਦਾਂ ਦਾ ਡੈਜ਼ਰਟ ਰੱਖ ਰਹੇ ਨੇ ਜਿਹੜਾ ਕਿ ਕਿਸੇ ਸ਼ਹਿਰ 'ਚ ਅਵੇਲੇਬਲ ਨਹੀਂ ਹੈ। ਖਾਸ ਕਰਕੇ ਫਰੂਟ ਕਰੀਮ ਦੀ ਗੱਲ ਕਰਾਂ ਤੇ ਇਹ ਚੀਜ਼ਾਂ ਬੜੀਆਂ ਯੂਨੀਕ ਨੇ। ਲੋਕੀ ਗਜਰੇਲਾ ਸਾਡਾ ਅੱਜ ਬੜਾ ਫੇਮਸ ਹੈ। ਤੁਸੀਂ ਸ਼ਹਿਰ ਦਾ ਗਜਰੇਲਾ ਖਾ ਕੇ ਦੇਖੋ, ਵੱਡੇ ਵੱਡੇ ਬ੍ਰਾਂਡ ਦਾ ਗਜਰੇਲਾ ਫੇਲ ਆ ਉਹਦੇ ਅੱਗੇ, ਕਿਉਂਕਿ ਪਿਛਲੇ ਪੰਜਾਹ ਸੱਠ ਸਾਲ ਤੋਂ ਗਜਰੇਲਾ ਦੇ ਵਿੱਚ ਫੇਮਸ ਹੈਗੇ ਨੇ ਬਸੰਤ ਆਈਸਕ੍ਰੀਮ। ਇਹ ਵਿੰਟਰ ਦੀਆਂ ਵੀ ਕਾਫੀ ਆਈਟਮਸ ਹੈਗੀਆਂ ਨੇ ਜਿਹੜੀਆਂ ਕਿ ਅਵੇਲੇਬਲ ਨੇ।
ਤਾਂ ਤੁਸੀਂ ਦੇਖਿਆ ਸੀ ਕਿ Scoop & Slice ਤੋਂ ਹਰਵਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ ਕਿ ਬਸੰਤ ਆਈਸਕ੍ਰੀਮ ਨੂੰ ਜੇਕਰ ਅੱਜ ਵੀ ਤੁਸੀਂ ਟੇਸਟ ਕਰੋਗੇ, ਉਹੀ ਟੇਸਟ ਨਜ਼ਰ ਆਏਗਾ, ਤੁਹਾਡੀਆਂ ਮੈਮਰੀਜ਼ ਵੀ ਰੀਫਰੈਸ਼ ਹੋਣਗੀਆਂ ਬਚਪਨ ਦੀ। ਜੇਕਰ ਕੁਆਲਿਟੀ ਵਾਈਜ਼ ਗੱਲ ਕਰੀਏ ਤਾਂ ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਦੇ, ਭਾਵੇਂ ਉਹ ਕੇਕਸ ਨੇ, ਭਾਵੇਂ ਉਹ ਇਹਨਾਂ ਦੇ ਆਈਸਕ੍ਰੀਮਸ ਨੇ, ਭਾਵੇਂ ਗਜਰੇਲਾ ਬਹੁਤ ਫੇਮਸ ਹੈ ਜੋ ਕਿ ਸਰਦੀਆਂ ਦਾ ਆਈਟਮ ਹੈ। ਤਾਂ ਗਰਮੀਆਂ ਦੀ ਗੱਲ ਕਰੀਏ ਤਾਂ ਗਰਮੀਆਂ ਵਿੱਚ ਇੱਕ ਮੋਹਾਲੀ ਨਿਵਾਸੀ ਲਈ ਕਾਈਂਡ ਆਫ ਸਰਪ੍ਰਾਈਜ਼ ਰਹੇਗਾ ਕਿ ਇਹਨਾਂ ਦੀ ਹੋਰ ਵੀ ਕਈ ਸਾਰੇ ਆਈਸਕ੍ਰੀਮ ਫਲੇਵਰ ਵਿੱਚ ਐਡ ਔਨ ਹੋਣ ਜਾ ਰਹੇ ਨੇ, ਭਾਵੇਂ ਮੈਂਗੋ ਹੈ, ਭਾਵੇਂ ਉਹਨਾਂ ਦੇ ਨਾਈਟ੍ਰੋਜਨ ਆਈਸਕ੍ਰੀਮਸ ਨੇ, ਹੋਰ ਵੀ ਕਈ ਸਾਰੇ ਫਲੇਵਰਸ ਨੇ। ਤਾਂ ਤੁਸੀਂ ਜੇਕਰ ਆਈਸਕ੍ਰੀਮ ਦਾ ਅਸਲੀ ਐਕਸਪੀਰੀਅੰਸ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਥ੍ਰੀ ਬੀ ਟੂ ਮੋਹਾਲੀ ਪਹੁੰਚੋ ਤੇ Scoop & Slice ਨਾਮ ਦਾ ਇਹਨਾਂ ਦਾ ਆਊਟਲੈਟ ਹੈ, ਇੱਥੇ ਜ਼ਰੂਰ ਆਓ, ਆਈਸਕ੍ਰੀਮ ਟੇਸਟ ਕਰੋ ਤੇ ਆਪਣੇ ਆਪਣੇ ਰਿਵਿਊਜ਼ ਇਨਬਾਕਸ ਵਿੱਚ ਕਮੈਂਟ ਦੇ ਜ਼ਰੀਏ ਸਾਨੂੰ ਦੱਸੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।